ਸਮਕਾਲ ਦਾ ਚਰਚਿਤ ਨਾਵਲ ਗੇਰੂ ਰੰਗੇ, ਜਿਸ ਨੂੰ ਲਿਖਿਆ ਹੈ ਪੰਜਾਬੀ ਦੇ ਬਹੁਵਿਧਾਵੀ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਅੱਜ ਤੁਸੀਂ ਇਸ ਨਾਵਲ ਦਾ 12ਵਾਂ ਭਾਗ ਸੁਣ ਰਹੇ ਹੋ। ਵਿਧਾਇਕ ਇੱਕ ਦਿਨ ਡੰਗਰ ਡਾਕਟਰ ਨੂੰ ਨਾਲ ਲੈ ਆਇਆ ਤੇ ਉਹਨੂੰ ਕਿਹਾ, ਬੀਬਾ ਜੀ, ਜਦੋਂ ਫੋਨ ਕਰਨ ਅੱਧ ਬੋਲ ਆਉਣਾ, ਆਪ ਨਾ ਆ ਸਕਾਂ ਤਾਂ ਬੰਦਾ ਭੇਜਣਾ, ਉਲਾਂਭਾ ਨਾ ਆਵੇ ਮੈਨੂੰ ਇਹਨਾਂ ਦਾ। ਪੈਸਾ ਨਹੀਂ ਲੈਣਾ ਇਹਨਾਂ ਤੋਂ, ਜਿਹੜੇ ਹੋਏ ਮੈਂ ਦਿਉ। ਡੰਗਰ ਡਾਕਟਰ 15ਵੇਂ-20ਵੇਂ ਦਿਨ ਆਪ ਹੀ ਗੇੜਾ ਮਾਰ ਜਾਂਦਾ ਤੇ ਖਾਣ ਪੀਣ ਬਾਰੇ ਦੱਸ ਜਾਂਦਾ, ਵਰਤੀਆਂ ਜਾਣ ਵਾਲੀਆਂ ਚੌਕਸੀਆਂ ਵੀ ਦੱਸਦਾ। ਮੌਸਮੀ ਬਿਮਾਰੀਆਂ ਤੋਂ ਬਚਾਅ ਲਈ ਭਈਆਂ ਨੂੰ ਦੇਸੀ ਚੀਜ਼ਾਂ ਦੇ ਕਾੜ੍ਹੇ ਬਣਾਉਣ ਵਾਸਤੇ ਵੀ ਦੱਸ ਗਿਆ ਸੀ। ਦੂਜੇ ਚੌਥੇ ਦਿਨ ਗਊਆਂ ਨੂੰ ਬਾਹਰ ਸੜਕ ਤੋਂ ਤੋਰਾ ਫੇਰਾ ਕਰਵਾਉਣ ਲਈ ਵੀ ਕਿਹਾ। 5-6 ਦਿਨਾਂ ਬਾਅਦ ਬੀਬਾ ਸ਼ਹਿਰ ਵਾਲੇ ਡੇਰੇ ਗਈ। ਜਾਣ ਤੋਂ ਪਹਿਲਾਂ ਫੋਨ ਕਰ ਦਿੱਤਾ ਸੀ। ਜੈਪਾਲ ਰਾਹ 'ਚ ਅੱਖਾਂ ਵਿਛਾਈ ਬੈਠਾ ਸੀ। ਉਲਾਂਭਾ ਚਿੱਤੀ ਹੋਈ ਪਈ ਸੀ। 2-3 ਵਾਰ ਆਪਣੇ ਕਮਰੇ 'ਚੋਂ ਲਾਬੀ 'ਚ ਹੁੰਦਾ ਹੋਇਆ ਵਿਹੜੇ 'ਚ ਨਿਗਾਹ ਮਾਰ ਗਿਆ ਸੀ। ਉਹਦੇ ਮਨ 'ਤੇ ਬੀਬਾ ਛਾਈ ਹੋਈ ਸੀ। ਉਹ ਸੋਚਦਾ ਤਾਂ ਉਹਦੇ ਬਾਰੇ ਹੋਰ ਕੋਈ ਗੱਲ ਸੁੱਝਦੀ ਹੀ ਨਹੀਂ ਸੀ। ਨਹੁੰ ਭਰ ਵੀ ਥਾਂ ਨਹੀਂ ਸੀ ਰਹੀ ਉਹਦੇ ਮਨ 'ਚ ਕਿਸੇ ਹੋਰ ਲਈ। ਦਿਲ 'ਚ ਆਈ, ਜਿਹੜਾ ਕੰਮ ਉਹਨੂੰ ਬੀਬਾ ਕਹਿ ਕੇ ਗਈ ਸੀ ਉਹ ਕੀ ਹੋਇਆ? ਸੋਚਿਆ ਚਾਰ ਪੈਸਿਆਂ ਦੀ ਗੱਲ ਹੋਵੇਗੀ, ਉਹ ਦੇਵੇਗਾ, ਜਿੰਨੇ ਡੇਰੇ 'ਚ ਹੋਏ ਦੇ ਕੇ ਬਾਕੀਆਂ ਦੇ ਪ੍ਰਬੰਧ ਕਰ ਦੇਵੇਗਾ। ਜੈਪਾਲ ਦਾ ਮਨ ਬਣਿਆ ਹੋਇਆ ਸੀ ਕਿ ਉਹ ਵਿਆਹ ਕਰਵਾਵੇਗਾ। ਪਹਿਲਾਂ ਉਹ ਇਸ ਪਾਸੇ ਬਹੁਤਾ ਨਹੀਂ ਸੀ ਸੋਚਦਾ। ਭਟਕਦੇ ਮਨ ਨੂੰ ਸ਼ਾਂਤ ਕਰਨ ਲਈ ਜਿਹੋ ਜਿਹੀ ਹਵਾ ਹੁੰਦੀ ਓਹਲਾ ਕਰ ਲੈਂਦਾ। ਪਰ ਹਰਿਦੁਆਰ ਤੋਂ ਆਏ ਚਲਦੇ ਫਿਰਦੇ ਇੱਕ ਸੰਤ ਨੇ ਉਹਦੀਆਂ ਲੁਕਣ ਮੀਟੀਆਂ ਬੇਅਰਥ ਕਰਕੇ ਰੱਖ ਦਿੱਤੀਆਂ ਸੀ। ਸਾਧੂ ਅੱਗੇ ਜਾਂਦਾ ਹੋਇਆ ਉਹਦੇ ਡੇਰੇ 'ਚ 1-2 ਦਿਨ ਲਈ ਰੁਕਿਆ ਸੀ। ਇੱਕ ਦਿਨ ਜੈਪਾਲ ਨੇ ਪੁੱਛਿਆ, ਸੰਤ ਜੀ, ਕਮੀ ਵੀ ਕੋਈ ਨਹੀਂ, ਪਰ ਮਨ ਨਹੀਂ ਟਿਕਦਾ, ਪਤਾ ਨਹੀਂ ਕਿਉਂ? ਸਾਧੂ ਨੇ ਕਿਹਾ, भटकते मन का कोई इलाज नहीं। जितना इसे लुभाओगे उतना भटकेगा। जैसे भूखे आदमी का पेट नहीं भरता, ऐसे ही मन का हाल है। मन भूखे आदमी की तरह है। ਸੰਤ ਜੀ, ਫਿਰ ਇਹਦਾ ਇਲਾਜ ਕੀ ਹੈ? इलाज तो है, लेकिन हम जिस भेख में हैं, 100 में से 1-2 का मन नहीं भटकता, बाकी सबका भटकता है। ਸੰਤ ਜੀ, ਇਹਦਾ ਇਲਾਜ ਹੋਊ ਤਾਂ ਜ਼ਰੂਰ। हाँ है, लेकिन हम सन्यासी लोग जो इलाज हैं वो कर नहीं सकते। भेख का मामला ही कुछ ऐसा है, हम लोग घर नहीं बसा सकते।
ਸਾਧੂ ਅਸਲੀ ਗੱਲ ਤੇ ਆਇਆ। "मेरी बात सुनो। ऋग्वेद में लिखा है, वो बात बहुत सत्य है।" "ਕਿਹੜੀ ਸੰਤ ਜੀ?" ਜੈਪਾਲ ਨੇ ਪੁੱਛਿਆ। ਸਾਧੂ ਕਹਿੰਦਾ, "लिखा है, जब तक आदमी और औरत को जब वो चाहे पेट भरने के लिए भोजन नहीं मिलता और जब वो चाहे उसको विरोधी का साथ नहीं मिलता, तब तक वो शांत नहीं हो सकते।" ਸਾਧੂ ਨੇ ਇਹ ਗੱਲ ਕਹਿ ਕੇ ਆਪਣੀ ਗੱਲ ਖਤਮ ਕਰ ਦਿੱਤੀ। ਉਹ ਜੈਪਾਲ ਵੱਲ ਵੇਖਣ ਲੱਗ ਪਏ। ਸੁਣ ਕੇ ਜੈਪਾਲ ਦੇ ਦੰਦ ਜੁੜ ਗਏ, ਪਰ ਗੱਲ ਸੱਚੀ ਲੱਗੀ। ਸਾਧੂ ਨੇ 100 ਦੀ ਇੱਕ ਸੁਣਾ ਦਿੱਤੀ ਸੀ। ਉਹ ਦਿਨ ਸੌ ਇਹ ਦਿਨ ਉਹਨੂੰ ਸਾਧੂ ਦੀ ਗੱਲ ਪੱਥਰ ਤੇ ਲਕੀਰ ਲੱਗ ਰਹੀ ਸੀ। ਉਹ ਹੁਣ ਓਹਲਿਆਂ ਦੀ ਜ਼ਿੰਦਗੀ ਤੋਂ ਅੱਕ ਚੁੱਕਿਆ ਸੀ ਤੇ ਮਨ ਦੀ ਸ਼ਾਂਤੀ ਲਈ ਡੇਰੇ ਦੀ ਵੱਡੀ ਜਾਇਦਾਦ ਤੋਂ ਆਪ ਆਪਣੇ ਹੱਥ ਧੋਣ ਲਈ ਤਿਆਰ ਹੋ ਗਿਆ ਸੀ। ਇਸ ਲਈ ਬੀਬਾ ਵੱਲ ਚੁੰਬਕ ਵਾਂਗ ਖਿੱਚਿਆ ਗਿਆ ਸੀ। ਕਦੇ-ਕਦੇ ਉਹ ਸੋਚਦਾ, ਜਿੰਨਾ ਉਹ ਉਸ ਤੇ ਤੁਲਿਆ ਹੋਇਆ ਹੈ, ਸ਼ਾਇਦ ਉਹ ਨਹੀਂ, ਪਰ ਉਹਨੂੰ ਇਹ ਗੱਲ ਤਸੱਲੀ ਦਿੰਦੀ ਸੀ ਕਿ ਉਹ ਵੀ ਉਹਦੇ ਵਾਂਗ ਸੰਤ ਮਾਰਗ ਤੋਂ ਅੱਕੀ ਹੋਈ ਹੈ। ਬੀਬਾ ਆਈ। ਉਹਨੇ ਚਾਹ ਪਾਣੀ ਪੁੱਛਿਆ, ਪਰ ਉਹਨੇ ਜਵਾਬ ਦੇ ਦਿੱਤਾ। ਚਾਹ ਉਹ ਬਹੁਤੀ ਨਹੀਂ ਸੀ ਪੀਂਦੀ। ਬਾਬਿਆਂ ਨੂੰ ਸ਼ੂਗਰ ਸੀ। ਸ਼ੂਗਰ ਦੀਆਂ ਗੱਲਾਂ ਕਰਦੇ ਰਹਿੰਦੇ, ਪਰ ਆਪ ਅਸਰ ਨਹੀਂ ਸੀ ਕਰਦੇ। ਬੀਬਾ ਮਿੱਠੀ ਚੀਜ਼ ਤੋਂ ਪਰਹੇਜ਼ ਕਰਦੀ ਸੀ। ਬਾਬੇ ਦੱਸਦੇ ਸੀ ਕਿ ਫਲ ਫਰੂਟ ਸ਼ੂਗਰ ਵਾਸਤੇ ਇੰਨਾ ਮਾੜਾ ਨਹੀਂ ਜਿੰਨੀਆਂ ਖੰਡ ਤੋਂ ਬਣੀਆਂ ਹੋਈਆਂ ਚੀਜ਼ਾਂ ਨੇ। ਉਸਨੇ ਮਠਿਆਈ ਵੀ ਖਾਣੀ ਛੱਡ ਦਿੱਤੀ ਸੀ। ਜੇ ਕਿਤੇ ਪੀਣੀ ਪੈਂਦੀ, ਫਿੱਕੀ ਚਾਹ ਪੀਂਦੀ। ਜੈਪਾਲ ਨੇ ਕਿਹਾ, "ਬੀਬਾ ਜੀ, ਬਾਕੀ ਗੱਲਾਂ ਆਪਾਂ ਫਿਰ ਕਰਾਂਗੇ। ਪਹਿਲਾਂ ਇਹ ਦੱਸੋ ਕਿ ਤੁਹਾਡਾ ਕੰਮ ਕੀ ਹੈ?" ਉਹਨੇ ਕਾਹਲੀ ਨਾਲ ਪੁੱਛਿਆ ਸੀ, ਜਿਵੇਂ ਉਹ ਇੱਕ ਪਲ ਲਈ ਵੀ ਅਜਾਈਂ ਨਾ ਗਵਾਉਣਾ ਚਾਹੁੰਦਾ ਹੋਵੇ। ਬੀਬਾ ਸਥਿਰ ਬੈਠੀ ਸੀ। ਜੁਰਤ ਕਰਕੇ ਕਹਿਣ ਲੱਗੀ, "ਮੈਂ ਅੱਜ ਆਪਣਾ ਸਾਰਾ ਕੁਝ ਤੁਹਾਡੀ ਝੋਲੀ ਪਾਉਣ ਲੱਗੀ ਹਾਂ। ਜਿਹੜੀ ਮੇਰੀ ਮੰਗ ਹੈ, ਬਹੁਤੀ ਵੱਡੀ ਵੀ ਨਹੀਂ। ਤੁਹਾਨੂੰ ਮੇਰੀ ਗੱਲ ਮੰਨਣੀ ਔਖੀ ਵੀ ਲੱਗ ਸਕਦੀ ਹੈ, ਨਹੀਂ ਵੀ। ਤੁਸੀਂ ਗੱਲ ਦੱਸੋ ਕੀ ਹੈ? ਬੁਝਾਰਤਾਂ ਜਿਹੀਆਂ ਕੀ ਪਾਈ ਜਾਂਦੇ ਹੋ? ਸਿੱਧੀ ਗੱਲ ਕਰੋ, ਸੰਗੋ ਨਾ।" "ਸੰਗਣਾ ਤਾਂ ਮਹੰਤ ਜੀ ਮੈਂ ਕੀ ਹੈ? ਤੁਸੀਂ ਹੀ ਹੋ ਮੇਰੇ। ਮੈਂ ਤੁਹਾਨੂੰ ਆਪਣਾ ਮੰਨੀ ਬੈਠੀ ਹਾਂ। ਜਿੱਥੇ ਮਰਜ਼ੀ ਲਿਖਵਾ ਲਓ। ਤੁਸੀਂ ਪਹਿਲੇ ਆਦਮੀ ਹੋ ਜਿਹਦੇ ਨਾਲ ਮੈਂ ਇਹ ਗੱਲਾਂ ਕਰ ਰਹੀ ਹਾਂ। ਇੱਜ਼ਤ ਮੈਂ ਸੋਨੇ ਵਾਂਗ ਸਾਂਭ ਕੇ ਰੱਖੀ ਹੈ। ਨਹੁੰ ਭਰ ਵੀ ਖੋਟ ਨਹੀਂ ਪੈਣ ਦਿੱਤਾ। ਖੋਟ ਪਾਉਣ ਨੂੰ ਤੁਹਾਨੂੰ ਪਤਾ ਬਥੇਰੀ ਦੁਨੀਆ ਫਿਰਦੀ ਹੈ। ਹਰ ਕੋਈ ਇੱਕ ਦੂਜੇ ਨੂੰ ਆਪਣੇ ਗੇੜ 'ਚ ਲੈਣ ਨੂੰ ਫਿਰਦਾ। ਮੈਂ ਇਹੀ ਕਹਿੰਦੀ ਹਾਂ, ਮੈਨੂੰ ਭਾਵੇਂ ਜਿੱਥੇ ਮਰਜ਼ੀ ਲੈ ਜਾਓ, ਮੈਂ ਤੁਹਾਡੀ ਹਾਂ। ਜੈਪਾਲ ਕਹਿੰਦਾ, "ਫਿਰ ਬੀਬਾ ਜੀ ਉਹੀ ਗੱਲ, ਪੱਲੇ ਤਾਂ ਪਾਓ ਕੁਛ। ਗੱਲ ਕੀ ਹੈ? ਨਿਝਿਜਕ ਹੋ ਕੇ ਦੱਸੋ। ਇੱਕ ਪਾਸੇ ਕਹੀ ਜਾਂਦੇ ਹੋ ਮੈਂ ਤੁਹਾਡੀ ਹਾਂ, ਦੂਜੇ ਪਾਸੇ ਗੱਲ ਨਹੀਂ ਦੱਸਦੇ।" ਜੈਪਾਲ ਦੀ ਵਿਚਲੀ ਗੱਲ ਜਾਣਨ ਦੀ ਕਾਹਲ ਵਧ ਰਹੀ ਸੀ। ਉਹ ਸਿੱਧਾ ਬੀਬਾ ਦੇ ਮੂੰਹ ਵੱਲ ਵੇਖ ਰਿਹਾ ਸੀ।
ਗੱਲ ਤਾਂ ਮਹੰਤ ਜੀ ਇਹੋ ਐ, ਪਰ ਪਹਿਲਾਂ ਮੈਨੂੰ ਦੱਸੋ, ਆਪ ਦਾ ਮੰਨਦੇ ਹੋ ਕਿ ਨਹੀਂ? ਹਾਂ, ਮੰਨਦਾ, ਕਹਿ ਕੇ ਉਹਨੇ ਫਰਿੱਜ ਖੋਲ੍ਹਿਆ, ਪਾਣੀ ਦੀ ਬੋਤਲ ਕੱਢੀ ਤੇ ਢੱਕਣ ਖੋਲ੍ਹ ਕੇ ਚੂਲੀ ਭਰ ਦਿੱਤੀ ਤੇ ਕਿਹਾ, ਹੁਣ ਆ ਗਿਆ ਯਕੀਨ ਕਿ ਨਹੀਂ? ਯਕੀਨ ਤਾਂ ਮੈਨੂੰ ਪੂਰਾ ਹੈ, ਪਰ ਇਹ ਨਾ ਕਿਹੋ ਕਿ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ। ਗੱਲ ਕੀ ਐ? ਜੈਪਾਲ ਦੀ ਗੱਲ 'ਚ ਨਾ ਮਾਤਰ ਕੋਰਾਪਣ ਵੀ ਸੀ। ਗੱਲ ਤਾਂ ਮਹੰਤ ਜੀ ਇਹੀ ਐ, ਤੁਹਾਨੂੰ ਪਤਾ ਹੈ ਅਜੇ ਮੇਰੀ ਉਮਰ 20 ਸਾਲ ਦੀ ਮਸਾਂ ਹੋਈ ਐ, 2-3 ਮਹੀਨੇ ਘੱਟ ਹੀ ਹੋਊ। ਤੁਸੀਂ ਆਪਣੀ ਉਮਰ ਵੇਖੋ, ਫੇਰ ਮੈਂ ਵੀ ਤੁਹਾਨੂੰ ਆਪਣਾ ਸਭ ਕੁਝ ਮੰਨੀ ਬੈਠੀ ਹਾਂ। ਤੁਸੀਂ ਜੋ ਮਰਜ਼ੀ ਫੈਸਲਾ ਕਰਿਓ, ਤੁਹਾਡੀ ਮਰਜ਼ੀ ਹੈ, ਭਾਵੇਂ ਡੇਰਾ ਛੱਡਿਓ ਚਾਹੇ ਨਾ। ਮੈਂ ਤੁਹਾਡੇ ਨਾਲ ਜਿਉਣ ਮਰਨ ਦੀ ਸਹੁੰ ਖਾ ਚੁੱਕੀ ਹਾਂ, ਪਰ ਤੁਸੀਂ ਇੱਕ ਕੰਮ ਕਰੋ। ਉਹ ਜੈਪਾਲ ਦੇ ਨੇੜੇ ਆ ਗਈ। ਮਹੰਤ ਜੈਪਾਲ ਨੇ ਉੱਠ ਕੇ ਚਿਟਕਣੀ ਬੰਦ ਕਰ ਦਿੱਤੀ। ਬੀਬਾ ਉਹਦੇ ਵੱਲ ਪਿੱਠ ਕਰਕੇ ਬੈਠ ਗਈ ਤੇ ਉਹਦੇ ਮੂੰਹ ਭਵਾ ਕੇ ਝਾਕਦੀ ਹੋਈ ਕਹਿੰਦੀ, ਬਾਬਾ ਜੀ, ਤੁਸੀਂ ਐਂ ਕਰੋ, ਮੈਂ ਤੁਹਾਡੀ ਹਾਂ, ਆਪਾਂ ਨੂੰ ਡੇਰਾ ਛੱਡਣ ਦੀ ਲੋੜ ਨਹੀਂ। ਮੈਂ ਪਿੰਡ ਵਾਲਾ ਡੇਰਾ ਛੱਡ ਕੇ ਇੱਥੇ ਹੀ ਆ ਜਾਊਂ। ਵਿਆਹ ਬਾਰੇ ਕਿਸੇ ਨੂੰ ਦੱਸਦੇ ਹੀ ਨਹੀਂ। ਪਰ ਤੁਸੀਂ ਇੱਕ ਕੰਮ ਕਰੋ, ਡੇਰੇ ਦੀ ਲੈਟਰ ਪੈਡ ਤੇ ਇਹ ਲਿਖ ਦਿਓ ਕਿ ਮੇਰੇ ਪਿੱਛੋਂ ਡੇਰੇ ਦੀ ਮਹੰਤ ਕੁਲਵਿੰਦਰ ਕੌਰ ਹੋਵੇਗੀ, ਜਿਹਨੂੰ ਬੀਬਾ ਜੀ ਵੀ ਕਹਿੰਦੇ ਨੇ। ਨਾਲੇ ਪਿੰਡ ਦਾ ਨਾਂ ਵੀ ਲਿਖ ਦਿਓ, ਨਾਲੇ ਤਾਰੀਖ ਵੀ। ਇਹ ਕਹਿ ਕੇ ਉਹ ਨਿਰਵਸਤਰ ਹੋਣ ਲੱਗ ਪਈ ਤੇ ਕਹਿੰਦੀ, ਤੁਸੀਂ ਲਿਖ ਦਿਓ, ਮੈਂ ਪਿੰਡੇ ਪਾਣੀ ਪਾ ਆਵਾਂ। ਬੀਬਾ ਬਾਥਰੂਮ 'ਚ ਚਲੀ ਗਈ ਤੇ ਦਰਵਾਜ਼ਾ ਬੰਦ ਕਰ ਲਿਆ। ਜੈਪਾਲ ਬੰਦ ਦਰਵਾਜ਼ੇ ਵੱਲ ਵੇਖ ਕੇ ਦੁਚਿੱਤੀ 'ਚ ਪੈ ਗਿਆ। ਫਿਰ ਸੋਚਿਆ, ਲਿਖਣ ਦਾ ਕੀ ਹਰਜ ਹੈ, ਨਾਲੇ ਮੈਂ ਕਿਹੜਾ ਮਰਨ ਲੱਗਿਆ। ਜਦੋਂ ਮੈਂ ਹੀ ਨਾ ਰਿਹਾ, ਉਸ ਪਿੱਛੋਂ ਕੋਈ ਮਹੰਤ ਬਣੀ ਜਾਵੇ, ਮੈਨੂੰ ਕੀ? ਉਹਦੇ ਅੰਦਰੋਂ ਆਵਾਜ਼ ਆਈ, ਲਿਖਦੇ ਲਿਖਦੇ। ਅੰਦਰਲੀ ਆਵਾਜ਼ ਨੂੰ ਸੁਣ ਕੇ ਉਹਨੇ ਕੱਪਬੋਰਡ ਦੀ ਇੱਕ ਤਾਕੀ ਖੋਲ੍ਹੀ ਤੇ ਲੈਟਰ ਪੈਡ ਕੱਢ ਲਈ। ਗਿੱਝੇ 'ਚੋਂ ਐਨਕ ਕੱਢੀ ਤੇ ਜੇਬ ਤੋਂ ਪੈਨ ਲਾਹ ਕੇ ਲਿਖਣ ਲੱਗ ਪਿਆ। ਉਹਦੇ ਅੱਗੇ ਬੀਬਾ ਦੀ ਦੇਹ ਘੁੰਮ ਗਈ, ਜਿਹੜੀ ਕੁਝ ਚਿਰ ਪਹਿਲਾਂ ਵੇਖੀ ਸੀ। ਉਹ ਸਰੂਰਿਆ ਗਿਆ ਸੀ ਤੇ ਲੈਟਰ ਪੈਡ ਤੇ ਲਿਖਣ ਲੱਗ ਪਿਆ। ਬੀਬਾ ਦਾ ਨਾਂ ਲਿਖਣ ਵੇਲੇ ਉਹਦੀ ਰੂਹ ਖਿੜ ਗਈ, ਬੁੱਲ੍ਹ ਫਰਕੇ, ਜਿੰਨੀ ਆਪ ਸੋਹਣੀ ਐ, ਓਨਾ ਹੀ ਸੋਹਣਾ ਨਾਂ ਐ। ਉਸੇ ਵੇਲੇ ਬਾਥਰੂਮ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਹਨੇ ਲਿਖਿਆ ਕਾਗਜ਼ ਬੈੱਡ ਤੇ ਰੱਖ ਦਿੱਤਾ। ਬੀਬਾ ਨੇ ਠੰਡ ਖਿਲਾਰਦੇ ਏਸੀ ਕੋਲ ਜਾ ਕੇ ਤੌਲੀਏ ਨਾਲ ਪਿੰਡਾ ਪੂੰਝਿਆ ਤੇ ਆਪਣਾ ਕਮੀਜ਼ ਚੁੱਕਿਆ ਤੇ ਲਿਖਿਆ ਹੋਇਆ ਕਾਗਜ਼ ਚੌਰੀ ਤਹਿ ਮਾਰ ਕੇ ਗੀਝੇ ਵਿੱਚ ਪਾ ਲਿਆ।
ਅਗਲੇ ਪਲ ਉਹਨਾਂ ਵਿਚਲੀ ਸਾਰੀ ਵਿੱਥ ਮਿਟ ਗਈ। ਪਿੰਡ ਵੱਲ ਆ ਰਹੀ ਬੀਬਾ ਇਉਂ ਕਾਰ ਚਲਾ ਰਹੀ ਸੀ ਜਿਵੇਂ ਜੰਗ ਜਿੱਤ ਕੇ ਆਈ ਹੋਵੇ, ਜੰਗ ਵੀ ਬਹੁਤ ਵੱਡੀ। ਡੇਰੇ ਜਾਣ ਦੀ ਬਜਾਏ ਉਹ ਗਊਸ਼ਾਲਾ 'ਚ ਗਈ। ਕਮਰੇ 'ਚ ਜਾ ਕੇ ਏਸੀ ਔਨ ਕਰਕੇ ਬੈੱਡ 'ਤੇ ਪੈ ਗਈ। ਸੋਚਾਂ ਦੀ ਘੁੰਮਣ ਘੇਰੀ 'ਚ ਨੀਂਦ ਨਾ ਆਈ। ਸੋਚਾਂ ਦੀ ਲੜੀ ਸੀ ਕਿ ਅੱਗੇ ਦੀ ਅੱਗੇ ਜੁੜਦੀ ਜਾ ਰਹੀ ਸੀ। ਵਾਰ-ਵਾਰ ਸੋਚ ਪਿਛਲਖੁਰੀ ਹੋ ਕੇ ਨਿਆਣੀ ਉਮਰ ਵੱਲ ਜਾ ਰਹੀ ਸੀ ਤੇ ਡੇਰੇ 'ਚ ਲੰਘੇ ਸਮੇਂ ਵਿੱਚ ਦੀ ਹੁੰਦੀ ਹੋਈ ਫਿਰ ਗਊਸ਼ਾਲਾ 'ਚ ਆ ਜਾਂਦੀ ਸੀ। ਆਥਣੇ ਦੋਧੀਆਂ ਦਾ ਦੁੱਧ ਲੈ ਕੇ ਉਹ ਡੇਰੇ ਆਈ ਤੇ ਦੋ ਘੜੀ ਬਾਬਿਆਂ ਨੂੰ ਮਿਲ ਕੇ ਕਾਹਲੀ ਨਾਲ ਘਰੇ ਆਈ। ਬਾਬੇ ਉਹਦੀ ਕਾਹਲ ਵੇਖ ਕੇ ਹੈਰਾਨ ਸਨ। ਸੋਚਿਆ ਜਿਵੇਂ ਅੱਜ ਵਾਲੀ ਬੀਬਾ ਕੋਈ ਹੋਰ ਹੋਵੇ, ਪਹਿਲਾਂ ਵਾਲੀ ਕੋਈ ਹੋਰ। ਘਰੇ ਆ ਕੇ ਮਾਂ ਤੋਂ ਪੇਟੀ ਦੀ ਚਾਬੀ ਲਈ, ਅਟੈਚੀ ਕੱਢ ਕੇ ਮਹੰਤੀ ਵਾਲਾ ਕਾਗਜ਼ ਉਸੇ ਲਿਫਾਫੇ ਵਿੱਚ ਪਾ ਦਿੱਤਾ, ਜਿਸ 'ਚ ਪਹਿਲਾਂ ਪਿੰਡ ਦੇ ਡੇਰੇ ਦੀ ਬਾਬਿਆਂ ਦੀ ਲਿਖੀ ਮਹੰਤੀ ਵਾਲਾ ਕਾਗਜ਼ ਪਾਇਆ ਹੋਇਆ ਸੀ। ਅਟੈਚੀ ਬੰਦ ਕਰਕੇ ਉਹਨੇ ਚਾਬੀ ਗਿੱਝੇ 'ਚ ਪਾ ਲਈ। ਵਿਹੜੇ 'ਚ ਆਈ ਤਾਂ ਡੇਰੇ 'ਚ ਆਇਆ ਨਵਾਂ ਮੁੰਡਾ ਸਪੀਕਰ 'ਚ ਰਹਿਰਾਸ ਦਾ ਪਾਠ ਕਰਨ ਲੱਗ ਪਿਆ ਸੀ, ਜਿਹੜਾ ਬਾਬਿਆਂ ਨੇ ਉਹਨੂੰ ਬਿਨਾਂ ਪੁੱਛੇ ਤੋਂ ਰੱਖਿਆ ਸੀ। ਪਹਿਲਾਂ ਉਹ ਡੇਰੇ ਦੀ ਹਰ ਗੱਲ ਉਹ ਤੋਂ ਪੁੱਛ ਕੇ ਕਰਦੇ ਸੀ। ਜੇ ਕੋਈ ਡੇਰੇ 'ਚ ਆਇਆ ਬੰਦਾ ਆਦਮੀ ਪੁੱਛਦਾ, "ਬਾਬਾ ਜੀ, ਕਿਵੇਂ ਕਰੀਏ?" ਉਹ ਕਹਿੰਦੇ, "ਬੀਬਾ ਜੀ ਤੋਂ ਪੁੱਛ ਲਓ।" ਉਹਨੂੰ ਮੁੰਡੇ ਦੇ ਆਏ ਤੋਂ ਹੀ ਪਤਾ ਲੱਗਿਆ ਸੀ। ਸਮਝ ਤਾਂ ਉਹ ਪਹਿਲਾਂ ਹੀ ਗਈ ਸੀ ਕਿ ਬਾਬਿਆਂ ਨੇ ਉਹਨੂੰ ਥਾਂ ਸਿਰ ਰੱਖਣ ਲਈ ਨਵਾਂ ਮੁੰਡਾ ਰੱਖਿਆ ਹੈ। ਸੋਚਿਆ ਸੀ ਕਿ ਇਹ ਨਵਾਂ ਮੁੰਡਾ ਉਹਨੂੰ ਪਿੱਛੇ ਕਰਕੇ ਅੱਗੇ ਲਿਆਉਣ ਲਈ ਰੱਖਿਆ ਹੈ, ਹੋ ਸਕਦਾ ਬਾਬਿਆਂ ਦੀ ਕੋਈ ਰਿਸ਼ਤੇਦਾਰ ਹੋਵੇ, ਪਰ ਇਹ ਗੱਲ ਨਹੀਂ ਸੀ। ਬਾਬੇ ਸੋਚਦੇ ਸੀ ਕਿ ਜੇ ਸਿਆਣੀ ਹੋਈ ਤਾਂ ਮੁੰਡੇ ਦੇ ਆਉਣ 'ਤੇ ਰਹਿੰਦੇ ਖੂੰਹਦੇ ਵਾਲ ਛੱਡ ਜਾਏਗੀ, ਪਰ ਗਊਸ਼ਾਲਾ 'ਚ ਵਿਧਾਇਕ ਦੀ ਵਧੀ ਆਉਣੀ ਜਾਣੀ ਨੇ ਗੱਲ ਜਿੱਥੋਂ ਚੱਲੀ ਸੀ ਉੱਥੇ ਹੀ ਮੋੜ ਕੇ ਲਿਆ ਦਿੱਤੀ ਸੀ। ਪਰ ਨਵਾਂ ਮੁੰਡਾ ਸੰਤਾਂ ਨੇ ਹਟਾਇਆ ਵੀ ਨਹੀਂ ਸੀ। ਪਹਿਲਾਂ ਪਹਿਲਾਂ ਸੋਚਦੇ ਸੀ ਕਿ ਮੁੰਡੇ ਨੂੰ ਹੌਲੀ-ਹੌਲੀ ਗਊਸ਼ਾਲਾ 'ਚ ਵੀ ਜਾਣ ਲਾਉਣਗੇ, ਪਰ ਉਹ ਬੀਬਾ ਦੇ ਹੱਥ 'ਚ ਆਈ ਰਾਜਸੀ ਤਾਕਤ ਵੇਖ ਕੇ ਚੁੱਪ ਕਰ ਗਏ ਸਨ। ਰਾਜਸੀ ਤਾਕਤ ਨੂੰ ਐਵੇਂ ਨਹੀਂ ਰੋਂਦੀ ਦੁਨੀਆ, ਐਵੇਂ ਤਾਂ ਨਹੀਂ ਆਪਣੇ ਬੇਗਾਨੇ ਹੁੰਦੇ, ਐਵੇਂ ਤਾਂ ਨਹੀਂ ਵਸਦੇ ਰਸਦੇ ਘਰ ਖੱਖੜੀਆਂ ਕਰੇਲੇ ਹੁੰਦੇ। ਬੀਬਾ ਦੇ ਦੋ ਕੰਮ ਰਹਿ ਗਏ ਸਨ, ਮਹੰਤ ਜੈਪਾਲ ਤੋਂ ਰਾਣੀ ਵਾਲਾ ਹਾਰ ਲੈਣਾ ਤੇ ਬਾਬਿਆਂ ਤੋਂ ਸੋਨਾ ਮਾਰਨਾ ਸਿੱਖਣਾ। ਜੈਪਾਲ ਤੋਂ ਹਾਰ ਲੈਣਾ ਕੋਈ ਵੱਡੀ ਗੱਲ ਨਹੀਂ ਸੀ। ਉਹਦੀ ਦੁਖਦੀ ਰਗ 'ਤੇ ਉਹ ਹੱਥ ਰੱਖਣਾ ਸਿੱਖ ਗਈ ਸੀ। ਉਹ ਉਹਦੇ ਤੋਂ ਪਾਸੇ ਜਾ ਹੀ ਨਹੀਂ ਸੀ ਸਕਦਾ। ਬੀਬਾ ਨੇ ਉਹਨੂੰ ਹੱਥ 'ਤੇ ਖੜ੍ਹਾ ਲਿਆ ਸੀ। ਜਦੋਂ ਦਿਲ ਕਰਦਾ ਹੇਠਾਂ ਸੁੱਟ ਸਕਦੀ ਸੀ। ਉਹ ਉਹਦੇ 'ਤੇ ਤੁਲਿਆ ਖੜ੍ਹਾ ਸੀ।
ਉਹ ਆਪਣੇ ਤੇ ਉਹ ਤੋਂ ਗੇਰੂ ਰੰਗ ਲਾਹੁਣਾ ਚਾਹੁੰਦਾ ਸੀ। ਚਾਹੁੰਦਾ ਸੀ ਕਿ ਬੀਬਾ ਆਪਣੀਆਂ ਭੈਣਾਂ ਦਾ ਵਿਆਹ ਕਰੇ ਤੇ ਉਹ ਆਪ ਵਿਆਹ ਬੰਧਨ 'ਚ ਬੱਝਣ। ਬੀਬਾ ਉਹਦੇ ਕੋਲ ਕਦੇ-ਕਦੇ ਡੇਰੇ ਜਾਂਦੀ। ਗਊਸ਼ਾਲਾ ਆਉਣੋਂ ਉਹਨੂੰ ਰੋਕਿਆ ਹੋਇਆ ਸੀ। ਸੋਚਦੀ ਸੀ, ਸ਼ਹਿਰ ਨਾਲੋਂ ਪਿੰਡ 'ਚ ਗੱਲ ਬਹੁਤੀ ਉੱਡਦੀ ਹੈ। ਬੀਬਾ ਦਾ ਦਿਲ ਕਰਦਾ ਸੀ ਕਿ ਉਹ ਪਿੰਡ ਦੀ ਫਿਰਨੀ 'ਤੇ ਖੁੱਲ੍ਹੀ ਥਾਂ ਲੈ ਕੇ ਕੋਠੀ ਪਾਵੇ, ਮਾਂ-ਬਾਪ ਨੂੰ ਸੁੱਖ ਦੇਵੇ। ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਦੁੱਖਾਂ 'ਚ ਜਿਉਂਦੇ ਹੀ ਵੇਖਦੀ ਆਈ ਸੀ। ਜੇ ਕਿਸੇ ਦੁੱਖ ਦਾ ਹੱਲ ਹੁੰਦਾ, ਉਹ ਨਵਾਂ ਰੂਪ ਧਾਰ ਕੇ ਆ ਜਾਂਦਾ। ਹੁਣ ਉਹ ਨਿੱਖਰਵੇਂ ਕੱਪੜੇ ਪਾਉਂਦੇ ਸੀ, ਚੰਗਾ ਜੋੜਾ ਜੁੱਤੀ ਪਾਉਂਦੇ। ਜਿਹੜੀਆਂ ਰਿਸ਼ਤੇਦਾਰੀਆਂ ਹੱਥ ਤੰਗ ਹੋਣ ਕਾਰਨ ਵਰਤਣੋਂ ਹਟ ਗਈਆਂ ਸਨ, ਉਹ ਵੀ ਘਰੇ ਸੂਰਜ ਦਾ ਹੁੰਦਾ ਚੌਗੁਣਾ ਚਾਨਣ ਵੇਖ ਕੇ ਆਉਣ ਲੱਗ ਪਈਆਂ ਸਨ। ਕੋਠੀ ਉਹ ਇਸ ਲਈ ਪਾਉਣਾ ਚਾਹੁੰਦੀ ਸੀ ਕਿ ਬਾਬਿਆਂ ਨੇ ਉਹ ਤੋਂ 5 ਲੱਖ ਰੁਪਏ ਭਤੀਜਿਆਂ ਨੂੰ ਦੇਣ ਲਈ ਲਏ ਸੀ। ਸੋਚਦੀ ਸੀ ਕਿ ਜਦੋਂ ਕੋਠੀ ਦਾ ਕੰਮ ਚੱਲੇਗਾ, ਉਹ ਬਾਬਿਆਂ ਤੋਂ ਪੈਸੇ ਮੰਗ ਲਵੇਗੀ। ਬਹਾਨੇ ਨਾਲ ਸੰਤਾਂ ਤੋਂ ਪੈਸੇ ਆ ਜਾਣਗੇ। ਬਾਬੇ ਅਜੇ ਵੀ ਉਹਨੂੰ ਆਪਣੇ ਮਨ ਦੇ ਹੋਰ ਨੇੜੇ ਕਰਨ ਦੇ ਯਤਨ 'ਚ ਸਨ। ਇੱਕ ਵਾਰ ਕਹਿੰਦੇ, "ਬੀਬਾ, ਸਿਉਨੇ ਦੀ ਭਸਮ ਇਕੱਲੇ ਮੁੰਡਿਆਂ ਤੇ ਬੰਦਿਆਂ ਦੀ ਕਮਜ਼ੋਰੀ ਦੂਰ ਨਹੀਂ ਕਰਦੀ। ਇਸ 'ਚ ਉਹਦੀ ਤੀਵੀਂ ਦਾ ਵੀ ਵੱਡਾ ਹੱਥ ਹੁੰਦਾ। ਉਹਨੂੰ ਸਮਝਾਉਣਾ ਪੈਂਦਾ ਕਿ ਇਹ ਬੰਦਾ ਤੇਰਾ ਹੈ, ਇਸੇ ਨੂੰ ਹੀ ਦੁਨੀਆ ਦਾ ਸਭ ਤੋਂ ਚੰਗਾ ਬੰਦਾ ਸਮਝ। ਇਸੇ ਨੇ ਤੇਰੇ ਨਾਲ ਨਿਭਣਾ, ਹੋਰ ਪਾਸੇ ਧਿਆਨ ਨਹੀਂ ਦੇਣਾ।" ਉਹਨਾਂ ਨੇ ਇਹ ਵੀ ਕਿਹਾ ਸੀ, "ਦਵਾਈ 'ਚ ਸਾਰਾ ਕੁਝ ਨਹੀਂ ਹੁੰਦਾ, ਗੱਲ ਤਾਂ ਸੁਰ ਤੇ ਤਾਲ ਦੇ ਇਕੱਠੇ ਹੋਣ ਦੀ ਹੈ।" ਬਾਬੇ ਇਹ ਦੱਸਦੇ-ਦੱਸਦੇ ਬੇਸ਼ਰਮੀ ਦੀ ਹੱਦ ਵੀ ਪਾਰ ਕਰ ਜਾਂਦੇ ਤੇ ਕਹਿੰਦੇ, "ਵੈਦਗੀ ਦੱਸਣ ਵੇਲੇ ਸਾਰਾ ਕੁਝ ਦੱਸਣਾ ਜ਼ਰੂਰੀ ਹੈ। ਤੂੰ ਲਗਨ ਨਾਲ ਕੰਮ ਕਰਨਾ ਸਿੱਖ। ਓਨੇ ਚਾਰ ਪੈਸੇ ਵੱਧ ਖੜ੍ਹੇ ਕਰਨ ਨੂੰ ਥਾਂ ਹੋਜੂ। ਮਰੀਜ਼ ਨੂੰ ਠੀਕ ਕਰਨ ਵੇਲੇ ਉਹਦਾ ਮਨ ਪੜ੍ਹਨਾ ਪੈਂਦਾ, ਉਹਦਾ ਸਰੀਰ ਆਪਣਾ ਸਮਝਣਾ ਪੈਂਦਾ, ਉਹਦੇ ਮਨ ਦੀਆਂ ਗੁੰਝਲਾਂ ਵੀ ਕੱਢਣੀਆਂ ਪੈਂਦੀਆਂ, ਖਾਣ-ਪਾਣ ਠੀਕ ਕਰਵਾਉਣਾ ਪੈਂਦਾ। ਜਦੋਂ ਵੈਦ ਸਾਰੇ ਮਰੀਜ਼ ਨੂੰ ਸਮਝ ਲੈਂਦਾ, ਫਿਰ ਇਲਾਜ 'ਚ ਔਖ ਨਹੀਂ ਆਉਂਦੀ।" ਬੀਬਾ ਦਾ ਦਿਮਾਗ ਚੱਲਦਾ ਸੀ। ਜਦੋਂ ਹੱਥ 'ਚ ਕਿਸੇ ਗੱਲ ਦੀ ਕੰਨੀ ਆ ਜਾਂਦੀ, ਸਿਰੇ 'ਤੇ ਆਪਣੇ ਆਪ ਆ ਜਾਂਦੀ ਸੀ। ਸਾਰਾ ਕੁਝ ਨਹੀਂ ਸੀ ਦੱਸਣਾ ਪੈਂਦਾ, ਨਾ ਮਾਤਰ ਹੀ ਇਸ਼ਾਰਾ ਬਹੁਤ ਹੁੰਦਾ। ਆਪਣੇ ਇਸ ਗੁਣ ਸਦਕਾ ਉਹਨੇ ਆਪਣੇ ਪਿਓ ਦਾ ਖੜ੍ਹਾ ਘਰ ਚਲਾ ਦਿੱਤਾ ਸੀ। ਸਾਰੇ ਪਿੰਡ 'ਚੋਂ ਨਿੱਤਰ ਕੇ ਸਾਹਮਣੇ ਆ ਗਈ ਸੀ। ਹਰ ਗੱਲ ਦਾ ਅਰਕ ਕੱਢਣਾ ਸਿੱਖ ਗਈ ਸੀ। ਇਸੇ ਕਾਰਨ ਹੋਰਾਂ ਕੁੜੀਆਂ ਵਾਂਗ ਉਹ ਘਰ ਦੀ ਚੀਜ਼ ਨਹੀਂ ਸੀ ਰਹੀ, ਘਰਾਂ ਨੂੰ ਅੱਗੇ ਲਿਜਾ ਰਹੇ ਬੰਦਿਆਂ 'ਚ ਆ ਗਈ ਸੀ। ਬਾਬਿਆਂ ਨੂੰ ਉਹ ਸ਼ਤਰੰਜ ਦੇ ਖਿਡਾਰੀ ਸਮਝਦੀ ਸੀ। ਖਿਡਾਰੀ ਹੋਣ ਦੇ ਗੁਣਾਂ ਦਾ ਪਤਾ ਲਾ ਰਹੀ ਸੀ। ਉਹ ਕਹਿੰਦੇ, "ਕਿਸੇ ਗੱਲ 'ਤੇ ਟੀਕਾ-ਟਿੱਪਣੀ ਨਹੀਂ ਕਰਨੀ ਚਾਹੀਦੀ, ਨਾ ਬਿਨਾਂ ਮਤਲਬ ਤੋਂ ਕਿਸੇ ਦੀ ਗੱਲ 'ਚ ਦਖ਼ਲ ਦੇਣਾ ਚਾਹੀਦਾ ਹੈ। ਜਿਹੜੀ ਗੱਲ ਕਰੀ ਦਾ ਕੋਈ ਫਾਇਦਾ ਨਾ ਹੋਵੇ, ਉਹ ਕਰਨੀ ਨਹੀਂ ਚਾਹੀਦੀ।" ਬਾਬੇ ਹੁਣ ਜੀਵਨ ਦਾ ਸਭ ਤੋਂ ਵੱਡਾ ਦਾਅ ਲਾਉਣ ਦੇ ਚੱਕਰ 'ਚ ਸਨ। ਇਸੇ ਕਰਕੇ ਉਹ ਬੀਬਾ ਜੀ ਦੇ ਮਨ 'ਚ ਸੋਨਾ ਮਾਰਨਾ ਸਿੱਖਣ ਦੀ ਲਾਲਸਾ ਪੈਦਾ ਕਰ ਰਹੇ ਸਨ ਤੇ ਕਹਿ ਰਹੇ ਸੀ ਕਿ ਦੁਨੀਆ ਕਿਸੇ ਵੱਡੇ ਗੁਣ ਨਾਲ ਨਹੀਂ ਲੁੱਟੀ ਜਾ ਸਕਦੀ।
ਤੁਹਾਡੇ ਵਾਲਾ ਗੁਣ ਜੇ ਬਹੁਤੇ ਲੋਕਾਂ 'ਚ ਹੈ ਤਾਂ ਤੁਸੀਂ ਉਹਨਾਂ ਲੋਕਾਂ ਵਾਂਗ ਹੀ ਜਿਉਂ ਸਕਦੇ ਹੋ, ਖਾਸ ਨਹੀਂ ਬਣ ਸਕਦੇ। ਖਾਸ ਤਾਂ ਬਣੋਗੇ ਜੇ ਖਾਸ ਕੰਮ ਕਰੋਗੇ। ਬਾਬਿਆਂ ਦੀ ਮਜਬੂਰੀ ਬਣ ਗਈ ਸੀ ਕਿ ਬਾਬਿਆਂ ਦਾ ਵੱਡਾ ਦਾਅ ਬੀਬਾ ਰਾਹੀਂ ਹੀ ਭਰਿਆ ਹੋਇਆ ਜਾ ਸਕਦਾ ਸੀ। ਉਹ ਨਹੀਂ ਸੀ ਚਾਹੁੰਦੀ ਕਿ ਉਹਨਾਂ ਦਾ ਲਾਇਆ ਹੋਇਆ ਦਾਅ ਖਾਲੀ ਜਾਵੇ। ਬਾਬਿਆਂ ਨੇ ਉਹਨੂੰ ਨਹੁੰ-ਨਹੁੰ ਵਧਦੀ ਹੋਈ ਨੂੰ ਵੇਖਿਆ ਸੀ। ਕਿਸੇ ਮਿਸਤਰੀ ਦੇ ਛੁਰੀ ਤਿੱਖੀ ਕਰਨ ਵਾਂਗ ਉਹਨੂੰ ਤੇਜ਼ ਕੀਤਾ ਸੀ ਤੇ ਲੋਕਾਂ ਦੇ ਗਲਾਂ 'ਤੇ ਫਿਰਨ ਜੋਗਰੀ ਕੀਤਾ ਸੀ। ਉਹਦਾ ਰੰਗ-ਰੂਪ ਜ਼ਮਾਨੇ ਨੂੰ ਆਪਣੇ ਵੱਲ ਖਿੱਚਣ ਦੇ ਯੋਗ ਹੋ ਗਿਆ ਸੀ, ਜਿਸ ਨੂੰ ਸਾਰੇ ਮਹੰਤ ਮੂੰਹ 'ਚ ਉਂਗਲਾਂ ਪਾ-ਪਾ ਵੇਖਦੇ ਸੀ, ਜਿਵੇਂ ਕੋਈ ਚੜ੍ਹਦੇ ਸੂਰਜ ਨੂੰ ਵੇਖਦਾ ਹੋਵੇ। ਬਾਬਿਆਂ ਨੂੰ ਯਕੀਨ ਹੋ ਗਿਆ ਸੀ ਕਿ ਉਹ ਉਹਤੋਂ ਭੋਰਾ ਬਾਹਰ ਨਹੀਂ, ਨਾ ਆਉਣ ਵਾਲੇ ਸਮੇਂ 'ਚ ਹੋਵੇ। ਉਹਨਾਂ ਨੂੰ ਪੱਕੀ ਆਸ ਬੱਝ ਗਈ ਸੀ ਕਿ ਉਹਨਾਂ ਦਾ ਸੋਨੇ ਦੀ ਖਾਨ 'ਚ ਹੱਥ ਪੈਣ ਵਾਲਾ ਹੋ ਗਿਆ ਸੀ। ਖਜ਼ਾਨਾ ਬਹੁਤ ਦੂਰ ਨਹੀਂ। ਇੱਕ ਦਿਨ ਉਹਨਾਂ ਨੇ ਪਾਣੀ 'ਚ ਫਿਰ ਪੈਰ ਪਾਏ। ਸਿਆਲ ਉਤਰ ਰਿਹਾ ਸੀ। ਪੈਰ ਬਹੁਤੇ ਨਹੀਂ ਸੀ ਮੱਚਦੇ, ਆਪੇ ਠੀਕ ਹੋ ਜਾਂਦੇ ਸੀ, ਪਰ ਪੈਰ ਝੁਸਾਉਣ ਵੇਲੇ ਗੱਲ ਕਰਨ ਦਾ ਜਿਹੜਾ ਮਾਹੌਲ ਉਸਰ ਜਾਂਦਾ ਸੀ, ਉਹ ਹੋਰ ਗੱਲਾਂ ਕਰਨ ਵੇਲੇ ਨਹੀਂ ਸੀ ਉਸਰਦਾ। ਪੈਰ ਝੁਸਾ-ਝੁਸਾ ਕੇ ਉਹਨੇ ਆਪਣੇ ਪੱਕੇ ਰੰਗ 'ਚ ਸ਼ੋਖ ਰੰਗ ਭਰੇ ਸਨ। ਬੀਬਾ ਨੇ ਪਾਣੀ 'ਚ ਪਾਏ ਪੈਰ ਪੂੰਝੇ। ਸੱਜਾ ਪੈਰ ਖੱਬੇ ਪੱਟ 'ਤੇ ਰੱਖ ਕੇ ਤੇਲ ਝੱਸਣ ਲੱਗੀ। ਤੇਲ ਦੀ ਖੁਸ਼ਬੂ ਸਾਰੇ ਕਮਰੇ 'ਚ ਫੈਲ ਗਈ। ਉਹ ਕਹਿੰਦੇ, "ਬੀਬਾ, ਸੱਚ ਦੱਸੀਂ, ਜੈਪਾਲ ਕਿਹੋ ਜਿਹਾ ਬੰਦਾ ਹੈ?" "ਕਿਹੋ ਜਿਹਾ ਕੀ? ਬੰਦਿਆਂ ਵਰਗਾ ਬੰਦਾ ਹੈ। ਸੁਭਾਅ ਪਰਿਵਾਰ ਵਾਲੇ ਬੰਦਿਆਂ ਵਰਗਾ ਹੈ। ਭੇਖ ਵਾਲੀ ਕੋਈ ਗੱਲ ਨਹੀਂ। ਝਾਕਣੀ ਬੜੀ ਕਸੂਤੀ ਹੈ, ਪਰ ਦਿਲ ਦਾ ਖੁੱਲ੍ਹਾ ਹੈ। ਗੱਲ ਦਿਲ ਨੂੰ ਵੀ ਬਹੁਤੀ ਨਹੀਂ ਲਾਉਂਦਾ। ਹਰ ਵੇਲੇ ਕੱਛੂ ਵਾਂਗ ਦਾਤਰੀ ਮੂੰਹ 'ਚ ਪਾਈ ਰੱਖਦਾ। ਖੁੱਲ੍ਹ ਵੀ ਜਾਂਦਾ ਕਦੇ-ਕਦੇ।" ਬਾਬੇ ਇਸ ਗੱਲ 'ਚ ਨਹੀਂ ਸੀ ਪਏ ਕਿ ਉਹ ਖੁੱਲ੍ਹ ਦਿਲਾ ਕਿਵੇਂ ਐ। ਜੈਪਾਲ ਦੇ ਚੰਗੇ ਮਾੜੇ ਹੋਣ ਨਾਲ ਵੀ ਉਹਨਾਂ ਦਾ ਕੋਈ ਮਤਲਬ ਨਹੀਂ ਸੀ। ਉਹਨਾਂ ਦਾ ਮਤਲਬ ਇਹ ਜਾਣਨਾ ਸੀ ਕਿ ਬੀਬਾ ਦੀ ਉਹ ਮੰਨਦਾ ਕਿੰਨੀ ਕੁ ਐ। ਉਹ ਥੋੜ੍ਹਾ ਜਿਹਾ ਹੋਰ ਖੁੱਲ੍ਹੇ। ਕਹਿੰਦੇ, "ਤੇਰੇ 'ਤੇ ਉਹ ਇਤਬਾਰ ਕਰਨਾ ਕਿੰਨਾ ਕੁ ਕਰਦਾ? ਲੱਗਦਾ ਜੇ ਮੈਂ ਕੋਈ ਗੱਲ ਕਹਾਂ ਮੋੜਦਾ ਨਹੀਂ। ਲੱਗਦਾ ਉਹ ਮੇਰੀ ਬਹੁਤੀ ਕਦਰ ਕਰਦਾ। ਉਹਦੇ ਤੱਕ ਕੰਮ ਕੀ ਐ, ਦੱਸੋ?" "ਕੰਮ ਤੈਨੂੰ ਮੈਂ ਫਿਰ ਦੱਸੂੰ। ਤੈਨੂੰ ਪਤਾ ਉਹਦਾ ਇੱਕ ਡੇਰਾ ਹਰਿਦੁਆਰ ਵੀ ਐ, ਉੱਥੇ ਉਹਦਾ ਬਾਗ ਵੀ ਐ। ਤੂੰ ਕਦੇ ਗੇੜਾ ਮਾਰ ਕੇ ਆ ਉਹਦੇ ਨਾਲ, ਪਰ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਮੂੰਹ ਸਿਉਂ ਕੇ ਰੱਖੀਂ, ਭਾਫ਼ ਨਾ ਕੱਢੀਂ। ਵੱਡੇ ਕੰਮ ਰੌਲਾ ਪਾ ਕੇ ਨਹੀਂ ਹੁੰਦੇ, ਚੁੱਪ ਕਰਕੇ ਕਰਨੇ ਪੈਂਦੇ ਨੇ।" ਬੀਬਾ ਨੂੰ ਅੱਗੇ ਕੁਝ ਦੱਸਣ ਦੀ ਲੋੜ ਨਾ ਪਈ। ਉਹ ਜਾਣੀ ਜਾਣ ਸੀ। ਬਾਬੇ ਦੇ ਮਨਸੂਬੇ ਨੂੰ ਉਹ ਕਿਸੇ ਹੱਦ ਤੱਕ ਸਮਝ ਗਈ ਸੀ। ਕਹਿੰਦੀ, "ਫਿਕਰ ਨਾ ਕਰੋ ਬਾਬਾ ਜੀ, ਤੁਹਾਡਾ ਸਿਰ 'ਤੇ ਹੱਥ ਚਾਹੀਦਾ।" ਉੱਠਣ ਲੱਗੀ ਤਾਂ ਉਹ ਕਹਿੰਦੇ, "ਕੱਲ੍ਹ ਨੂੰ ਬਾਜ਼ਾਰ ਜਾਂਦੀ ਮੈਥੋਂ ਇੱਕ ਛਾਂਪ ਲੈ ਜਾਈਂ। ਸੁਨਿਆਰਿਆਂ ਦੇ ਮੋਰਚੇ 'ਚ ਕੁੰਦਨ ਸੁਨਿਆਰ ਐ। ਛਾਪ ਸ਼ੁੱਧ ਕਰਵਾ ਲਵੀਂ।"
ਇਹੋ ਕੰਮ ਕਰਦਾ ਉਹ। ਮੇਰਾ ਨਾਂ ਲੈ ਦੇਈਂ। ਨਾਲੇ ਇੱਕ ਕੋਰੀ ਕਾਪੀ ਵੀ ਲਿਆਈਂ। ਉਹ 'ਤੇ ਸਿਉਨਾ ਮਾਰਨ ਦੀਆਂ ਸਾਰੀਆਂ ਗੱਲਾਂ ਲਿਖ ਲਈਂ। ਲਗਾਤਾਰ ਕੰਮ ਕਰਨ ਨਾਲ ਹੀ ਬੰਦਾ ਮਾਹਰ ਬਣਦਾ। ਅਗਲੇ ਦਿਨ ਬੀਬਾ ਛਾਂਪ ਸੁੱਧ ਕਰਵਾ ਲਿਆਈ। ਖੋਟ ਖਾਸਾ ਨਿਕਲਿਆ। ਸ਼ੁੱਧ ਕੀਤੇ ਸੋਨੇ ਦੀ ਪਰਚੀ 'ਤੇ ਵਜ਼ਨ ਲਿਖਵਾ ਲਿਆਈ। ਬਾਬਿਆਂ ਨੇ ਸੋਨਾ ਮਾਰਨ ਲਈ ਜੋ ਚੀਜ਼ਾਂ ਪੰਸਾਰੀ ਤੋਂ ਮੰਗਵਾਈਆਂ ਸੀ, ਉਹ ਵੀ ਲੈ ਆਈ। ਪਰਚੀ ਸਾਂਭ ਕੇ ਰੱਖ ਲਈ।